ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਦਿਨੀਂ ਬੜੀ ਇੱਕ ਹੈਰਾਨੀਜਨਕ ਜਿਹੜੀ ਗੱਲ ਸਾਹਮਣੇ ਆਈ, ਉਹ ਇਹ ਸੀ ਕਿ ਜਿਵੇਂ ਪਿਛਲੇ ਲੰਮੇ ਸਮੇਂ ਤੋਂ ਅਸੀਂ ਕਹਿ ਰਹੇ ਹਾਂ ਕਿ ਪੰਥ ਦੇ ਕੋਲ ਜਿਹੜੇ ਤਖਤ ਸਾਹਿਬਾਨ ਨੇ, ਲਗਭਗ ਦੋ ਤਖਤਾਂ ਦੇ ਉੱਤੇ ਬੀਜੇਪੀ ਦਾ ਸਿੱਧਾ ਕਬਜ਼ਾ ਹੈ। ਤਿੰਨ ਤਖਤ ਜਿਹੜੇ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਜ਼ਿਆਦਾ ਉਹਨਾਂ ਦੀ ਦਖਲਅੰਦਾਜ਼ੀ ਹੈ। ਇਹ ਗੱਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਕਈ ਵਾਰੀ ਇਹ ਗੱਲ ਚਿਤਾਰੀ ਹੈ ਕਿ ਆਰਐਸਐਸ ਜਿਹੜੀ ਆ, ਉਹ ਦਖਲ ਦੇ ਰਹੀ ਆ ਸਿੱਖਾਂ ਦੇ ਵਿੱਚ। ਸੋ ਮਸਲਾ ਬੜਾ ਗੰਭੀਰ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਜਿਹੜਾ ਸਟੇਟ ਦਾ ਸਭ ਤੋਂ ਵੱਡਾ ਸੰਦ ਵਜੋਂ ਉਹਨੇ ਕੰਮ ਕੀਤਾ, ਉਹ ਸੀ ਬੇਅੰਤ ਸਿੰਘ ਮੁੱਖ ਮੰਤਰੀ ਜਿਹੜਾ ਸੀਗਾ, ਜਿਹਨੂੰ ਆਪ ਸਭ ਨੂੰ ਪਤਾ ਹੀ ਹੈ ਕਿ ਉਹਦੇ ਨਾਲ ਕੀ ਹੋਇਆ। ਉਹਨਾਂ ਦੇ ਜਿਹੜੇ ਅੱਗੇ ਪੋਤੇ ਨੇ, ਉਹ ਇੱਕ ਕਾਤਲ ਪਰਿਵਾਰ ਦਾ ਜਿਹੜਾ ਬੱਚਾ ਹੈ, ਉੱਥੇ ਜਾਂਦਾ ਹੈ। ਔਰ ਸਭ ਤੋਂ ਖਤਰਨਾਕ ਗੱਲ ਕਿ ਉਹ ਸਦਾ ਹੀ ਪੰਥ ਦੇ ਮਹਾਨ ਜਰਨੈਲਾਂ ਨੂੰ, ਉਹਨਾਂ ਯੋਧਿਆਂ ਨੂੰ ਇੰਨੀ ਘਟੀਆ ਸ਼ਬਦਾਵਲੀ ਬੋਲਦਾ ਹੈ। ਉਸ ਬੰਦੇ ਨੂੰ, ਦਾੜ੍ਹੀ ਕੱਟੀ ਵਾਲੇ ਨੂੰ ਉੱਥੇ ਚੋਲਾ ਪਵਾ ਕੇ ਤੇ ਤਖਤ ਸਾਹਿਬ ਦੇ ਉੱਤੇ ਉਹਨੂੰ ਸਨਮਾਨਿਤ ਕੀਤਾ ਜਾਂਦਾ ਹੈ। ਇਸ ਤੋਂ ਘਟੀਆ ਗੱਲ ਹੋਰ ਕੋਈ ਨਹੀਂ ਹੋ ਸਕਦੀ। ਇਹਦੇ ਉੱਤੇ ਪੰਥ ਜਿਹੜਾ ਆ, ਉਹਨੂੰ ਫਿਕਰਮੰਦ ਹੋਣਾ ਚਾਹੀਦਾ ਹੈ। ਪਿੱਛੇ ਜਿਹੇ ਦਿੱਲੀ ਦੇ ਪ੍ਰਧਾਨ ਜਿਹੜੇ ਨੇ ਭਾਈ ਸਾਹਿਬ ਕਾਲਕਾ ਸਾਹਿਬ, ਉਹਨਾਂ ਨੇ ਕਿਹਾ ਸੀ ਕਿ ਪੰਥ ਨੂੰ ਬਿਲਕੁਲ ਲੋੜ ਨਹੀਂ ਹੈ ਖਾਲਸਾ ਰਾਜ ਦੀ ਔਰ ਕੋਈ ਵੀ ਖਾਲਸਾ ਰਾਜ ਦੀ ਗੱਲ ਨਹੀਂ ਕਰਦਾ। ਤੁਸੀਂ ਆਪ ਦੱਸੋ ਇਹ ਗੱਲ ਕਿ ਤਖਤ ਸਾਹਿਬ ਦੇ ਉੱਤੋਂ ਰਵਨੀਤ ਬਿੱਟੂ ਨੂੰ ਚੋਲਾ ਪਾ ਕੇ ਉੱਥੋਂ ਦੀ ਪੂਰੀ ਮੈਨੇਜਮੈਂਟ ਤੇ ਜਥੇਦਾਰ ਸਾਹਿਬ ਨੇ ਸਰੋਪਾ ਦਿੱਤਾ। ਇਹ ਗੱਲ ਸਾਨੂੰ ਦੱਸੋ ਤੁਸੀਂ ਕਿ ਉਹ ਸਦਾ ਹੀ ਪੰਥ ਦੇ ਖਿਲਾਫ ਬੋਲਦਾ ਰਹਿੰਦਾ ਹੈ। ਪੰਥ ਦੇ ਦੁਸ਼ਮਣ ਨੂੰ ਉਸ ਜਗ੍ਹਾ ਦੇ ਉੱਤੋਂ ਤੁਸੀਂ ਚੋਲਾ ਪਵਾ ਕੇ, ਅਸੀਂ ਕਹਿੰਦੇ ਹਾਂ ਠੀਕ ਆ, ਗੁਰੂ ਘਰ ਸਾਰਿਆਂ ਦਾ ਸਾਂਝਾ ਆ, ਚਾਹੇ ਉੱਥੇ ਦੁਸ਼ਮਣ ਆਵੇ, ਚਾਹੇ ਉੱਥੇ ਕੋਈ ਦੂਜੀ ਕੌਮ ਦਾ ਬੰਦਾ ਆਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਗੁਰੂ ਘਰ ਵੱਲੋਂ ਸਨਮਾਨਿਤ ਕਰਨਾ ਪੰਥ ਦੇ ਦੋਖੀਆਂ ਨੂੰ, ਇਹ ਗੱਲ ਆਪਣੇ ਆਪ 'ਚ ਮੈਨੂੰ ਬਹੁਤ ਘਟੀਆ ਲੱਗੀ। ਹੋ ਸਕਦਾ ਮੈਂ ਮਰਿਆਦਾ ਨੂੰ ਚੰਗੀ ਤਰ੍ਹਾਂ ਸਮਝਦਾ ਨਾ ਹੋਵਾਂ, ਪਰ ਮੈਨੂੰ ਇੰਜ ਲੱਗਦਾ ਆ ਵੀ ਕੱਲ੍ਹ ਨੂੰ ਮੰਨ ਲਓ ਸੈਣੀ ਆਉਂਦਾ, ਤੁਸੀਂ ਉਹਨੂੰ ਵੀ ਚੋਲਾ ਪਵਾ ਕੇ ਸਰੋਪਾ ਦਿਓਗੇ। ਕੱਲ੍ਹ ਨੂੰ ਕੋਈ ਹੋਰ ਇੱਦਾਂ ਦਾ ਬੰਦਾ ਆਉਂਦਾ ਆ ਜਿਹਨੇ ਜ਼ੁਲਮ ਕੀਤਾ ਆ, ਜਿਨ੍ਹਾਂ ਦੇ ਪਰਿਵਾਰ ਨੇ ਜ਼ੁਲਮ ਕੀਤਾ, ਔਰ ਇਹ ਜਿਹੜਾ ਬੱਚਾ ਆ, ਜਿਹੜਾ ਉੱਥੇ ਗਿਆ ਹੈ, ਜਿਹੜਾ ਰਵਨੀਤ ਸਿੰਘ ਹੈ, ਇਹ ਉਸ ਚੀਜ਼ ਨੂੰ ਜਸਟੀਫਾਈ ਕਰਦਾ ਹੈ। ਇਹ ਕਹਿੰਦਾ ਕਿ ਮੇਰੇ ਪਿਤਾ ਨੇ ਸ਼ਹਾਦਤ ਦਿੱਤੀ ਆ ਪੰਜਾਬ 'ਚ ਪੀਸ ਲਿਆਉਣ ਲਈ। ਤੁਸੀਂ ਦੱਸੋ ਕਿ ਉਸ ਸਮੇਂ ਦੇ ਵਿੱਚ 25,000 ਲਵਾਰਸ ਲਾਸ਼ਾਂ ਦਾ ਸੰਸਕਾਰ ਜਿਹੜਾ ਭਾਈ ਜਸਵੰਤ ਸਿੰਘ ਖਾਲੜਾ ਹੁਣਾਂ ਨੇ ਕੀਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਜਥੇਦਾਰ ਕਾਉਂਕੇ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿੰਨੀਆਂ ਮਹਾਨ ਹਸਤੀਆਂ ਨੇ ਜਿਹੜੀਆਂ ਪੰਥ ਦੇ ਵਿੱਚ ਪੰਥ ਦੀ ਅਗਵਾਈ ਕਰਨ ਵਾਲਿਆਂ ਨੂੰ ਪੰਥ ਦੇ ਭਲੇ ਮੰਗਣ ਵਾਲਿਆਂ ਨੂੰ ਹੀ ਜਿਹੜਾ ਆ ਕੋਹ ਕੋਹ ਕੇ ਸ਼ਹੀਦ ਕੀਤਾ। ਔਰ ਅੱਜ ਤੱਕ ਕਦੀ ਵੀ ਉਸ ਪਰਿਵਾਰ ਨੇ ਇਸ ਗੱਲ ਦੀ ਮਾਫੀ ਨਹੀਂ ਮੰਗੀ ਕਿ ਸਾਡੇ ਬਜ਼ੁਰਗਾਂ ਨੇ ਜਿਹੜਾ ਪੰਜਾਬ ਦੇ ਵਿੱਚ ਘਾਣ ਕੀਤਾ, ਅਸੀਂ ਉਸ ਗੱਲ ਦੀ ਮਾਫੀ ਮੰਗਦੇ ਹਾਂ। ਅੱਜ ਤੱਕ ਉਹਨਾਂ ਨੇ ਗਿਲਟੀ ਫੀਲ ਨਹੀਂ ਕੀਤੀ ਔਰ ਤੁਸੀਂ ਚੁੱਕ ਕੇ ਉਹਨਾਂ ਨੂੰ ਸਰੋਪੇ ਦੇ ਰਹੇ ਹੋ। ਇਸ ਗੱਲ ਦਾ ਮੈਂ ਨਿੱਜੀ ਤੌਰ ਤੇ ਬਹੁਤ ਵੱਡਾ ਵਿਰੋਧ ਕਰਦਾ ਕਿ ਇਹ ਬਹੁਤ ਘਟੀਆ ਗੱਲ ਆਪਣੇ ਆਪ 'ਚ ਹੋਈ ਆ। ਤਖਤ ਸਾਹਿਬਾਨ ਜਿਹੜੇ ਨੇ, ਉਹਨਾਂ ਦੇ ਉੱਤੇ ਬੀਜੇਪੀ ਜਿਹੜੀ ਆ, ਉਹਦਾ ਸਿੱਧਾ ਸਿੱਧਾ ਕਬਜ਼ਾ ਆ। ਤਖਤ ਪਟਨਾ ਸਾਹਿਬ, ਤਖਤ ਹਜ਼ੂਰ ਸਾਹਿਬ ਦਾ ਜੋ ਵੀ ਹੋ ਰਿਹਾ ਹੈ, ਜੋ ਉੱਥੇ ਭਗਵਾਂਕਰਨ ਹੋਇਆ ਆ ਤਖਤ ਸਾਹਿਬਾਨਾਂ ਦਾ, ਉਹਨਾਂ ਨੂੰ ਆਜ਼ਾਦ ਕਰਾਉਣ ਲਈ ਸਾਨੂੰ ਸਾਡਾ ਜਿਹੜਾ ਹੈ ਖਾਲਸਾ ਰਾਜ ਦੀ ਬਹੁਤ ਅੱਤ ਤੇ ਜ਼ਰੂਰਤ ਆ ਔਰ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਦੂਜੀ ਗੱਲ ਮੈਂ ਕਰਨ, ਦੋ ਮੁੱਦਿਆਂ ਤੇ ਅੱਜ ਗੱਲ ਕਰਨੀ। ਦੂਜੀ ਮੈਂ ਗੱਲ ਕਰਨੀ ਸੀ ਵੀ ਇੱਕ ਕੁੜੀ ਦੀ, ਜਿਹੜੀ ਕਿ ਬਹੁਤ ਵਾਹਿਯਾਤ ਗੱਲਾਂ ਕਰਦੀ ਹੈ। ਬਹੁਤ ਵੱਡੇ ਇੱਕ ਪੱਤਰਕਾਰ ਨੇ, ਜਿਨ੍ਹਾਂ ਨੇ ਕੱਲ੍ਹ ਉਹਨਾਂ ਨੇ ਕਿਹਾ ਕਿ ਮੈਂ ਪੰਜਾਬੀ ਦੇ ਵਿੱਚ ਇਹ ਕਹਿ ਸਕਣਾ ਕਿ ਉਸ ਬੀਬੀ ਦੀਆਂ ਜਿਹੜਾ ਵਰਾਸ਼ਾਂ ਤੱਕ ਮੂੰਹ ਪਾਟਾ ਆ, ਕਿ ਪੰਜਾਬੀ 'ਚ ਉਹਨੂੰ ਇੰਜ ਕਹਿੰਦੇ ਨੇ, ਤੇ ਉਹ ਬੋਲਣ ਲੱਗੀ ਹਿਸਾਬ ਨਹੀਂ ਲਾਉਂਦੀ ਵੀ ਮੈਂ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ ਤੁਸੀਂ, ਸਾਡੇ ਇੱਕ ਵਕੀਲ ਸਾਹਿਬ ਨੇ ਤੁਹਾਡੀ ਫਿਲਮ ਤੇ ਵੀ ਲਾਈ, ਅਸੀਂ ਤੁਹਾਨੂੰ ਇਸ ਗੱਲ ਤੋਂ ਹਰ ਹਾਲਤ 'ਚ ਰੋਕਾਂਗੇ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਫਿਰਕੂ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜੀ ਪੰਜਾਬ ਦੇ ਵਿੱਚ ਦੁਬਾਰੇ ਉਸ ਲੈਵਲ ਦੀ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਗੱਭਰੂ ਜਿਹੜੇ ਨੇ ਉਹ ਤੁਹਾਨੂੰ ਹਰ ਜਿਹੜਾ ਜਿਹਦੇ ਸਿਰ ਤੇ ਦਸਤਾਰ ਹੈ ਉਹ ਤੁਹਾਨੂੰ ਟੈਰਰਿਸਟ ਲੱਗਦਾ ਆ, ਉਹ ਤੁਹਾਨੂੰ ਖਤਰਨਾਕ ਲੱਗਦਾ ਆ। ਇਸ ਕਰਕੇ ਤੁਸੀਂ ਪੰਜਾਬ ਵੱਲ ਨੂੰ ਸਦਾ ਤੁਹਾਡਾ ਨਿਸ਼ਾਨਾ ਰਹਿੰਦਾ ਹੈ, ਸਿੱਖਾਂ ਵੱਲ ਨੂੰ ਤੁਹਾਡਾ ਨਿਸ਼ਾਨਾ ਰਹਿੰਦਾ ਆ। ਤੁਸੀਂ ਇਹ ਜਿਹੜੀ ਫਿਲਮ ਆ, ਇਹਦਾ ਕਨਸੈਪਟ ਗਲਤ ਆ। ਇਹ ਫਿਲਮ ਪੰਜਾਬ ਦੇ ਮੰਨੇ ਪਰਮੰਨੇ ਰਾਈਟਰ, ਡਾਇਰੈਕਟਰ ਜਿਹੜੇ ਨੇ, ਫਿਲਮ ਮੇਕਰ ਜਿਹੜੇ ਨੇ, ਤੇ ਉਹ ਐਕਟਰ ਵੀ ਨੇ ਇੱਕ ਕਿਸਮ ਦੇ, ਤੇ ਉਹ ਕਵੀ ਵੀ ਨੇ, ਤੇ ਉਹ ਪੰਜਾਬੀ ਗੀਤਾਂ ਦੇ ਰਚੇਤਾ ਵੀ ਨੇ। ਉਹਨਾਂ ਨੇ ਬਹੁਤ ਗੀਤ ਜਿਹੜੇ ਨੇ ਲਿਖੇ ਆ, ਮਾਣ ਮੱਤੇ ਗੀਤ ਉਹਨਾਂ ਨੇ ਲਿਖੇ ਨੇ। ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਹੈ, ਬਹੁਤ ਮਹਾਨ ਉਹਨਾਂ ਨੇ ਉੱਚੇ ਸੁੱਚੇ ਗੀਤ ਲਿਖੇ ਆ। ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਕਿ ਇਹ ਫਿਲਮ ਜਿਹੜੀ ਆ ਲਾਈਨ ਤੋਂ ਹਟ ਕੇ ਜਾਣ ਬੁੱਝ ਕੇ ਕੁਝ ਚੀਜ਼ਾਂ ਨੂੰ ਜਿਹੜਾ ਆ ਉਹ ਵਿੱਚ ਲਿਆ ਕੇ ਤੇ ਸਾਨੂੰ ਟਾਰਗੇਟ ਕੀਤਾ ਗਿਆ ਆ। ਉਹ ਕਹਿੰਦੇ ਕਿ ਇਹ ਫਿਲਮ ਜਿਹੜੀ ਆ ਬਿਲਕੁਲ ਐਮਰਜੈਂਸੀ ਤੇ ਫਿਲਮ ਬਣਨੀ ਚਾਹੀਦੀ ਸੀ, ਜੋ ਇੰਦਰਾ ਗਾਂਧੀ ਨੇ ਉਸ ਸਮੇਂ ਕੀਤਾ ਉਹਦੇ ਉੱਤੇ ਫਿਲਮ ਬਣਨੀ ਚਾਹੀਦੀ ਸੀ। ਪਰ ਉਹਦੇ ਵਿੱਚ ਜਿਹੜਾ ਜੂਨ 84 ਵਾਲਾ ਐਪੀਸੋਡ ਹੈ ਜਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਵਾਲੀ ਗੱਲ ਆ, ਉਹ ਬਿਲਕੁਲ ਨਹੀਂ ਆਉਣੀ ਚਾਹੀਦੀ ਸੀ। ਉਹ ਜਾਣ ਬੁੱਝ ਕੇ ਲਿਆਂਦੀ ਗਈ ਆ। ਅਸੀਂ ਦੇਸ਼ ਦੇ ਵਿੱਚ ਜਿਹੜਾ ਸੈਂਸਰ ਬੋਰਡ ਬਣਿਆ ਹੈ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਫਿਲਮ ਦੇ ਉੱਤੇ ਰੋਕ ਲਾਈ ਜਾਏ।
ਜਿਵੇਂ ਤੁਸੀਂ ਖਾਲੜਾ ਸਾਹਿਬ ਦੀ ਜਿਹੜੀ ਫਿਲਮ ਹੈ, ਲਗਭਗ ਉਹਨੂੰ ਉਹ ਕੱਟ ਹੀ ਦਿੱਤੀ ਹੈ ਸਾਰੀ, ਉਹਨੂੰ ਇਜਾਜ਼ਤ ਵੀ ਨਹੀਂ ਦਿੱਤੀ ਚੱਲਣ ਦੀ, ਜਿਹੜੀ ਕਿ ਇਸ ਇੱਕ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਰਾਖੇ ਨੂੰ ਜਿਹੜਾ ਸ਼ਹੀਦ ਕੀਤਾ ਗਿਆ, ਉਹਦੇ ਉੱਤੇ ਆਧਾਰਿਤ ਫਿਲਮ ਹੈ। ਇੱਕ ਟਰੂ ਸਟੋਰੀ ਹੈ, ਇੱਕ ਸੱਚੀ ਜਿਹੜੀ ਕਹਾਣੀ ਆ ਉਹਦੇ ਉੱਤੇ, ਇਤਿਹਾਸ ਦੇ ਉੱਤੇ ਉਹ ਫਿਲਮ ਆ। ਪਰ ਤੁਸੀਂ ਐਮਰਜੈਂਸੀ ਤੇ ਫਿਲਮ ਬਹੁਤ ਚੰਗੀ ਗੱਲ ਆ, ਤੁਹਾਨੂੰ ਬਣਾਉਣੀ ਚਾਹੀਦੀ ਸੀ। ਸਮਾਂ ਸੀ ਤੁਹਾਡੇ ਕੋਲ ਕਿ ਦੇਸ਼ ਦੇ ਵਿੱਚ ਕਿਸੇ ਹਾਕਮ ਨੇ ਕਿਵੇਂ ਲੋਕਾਂ ਨੂੰ ਨੱਪਿਆ, ਕਿਵੇਂ ਨਿਪੀੜਿਆ, ਅਸੀਂ ਵੀ ਤੁਹਾਨੂੰ ਵਧਾਈ ਦਿੰਦੇ। ਪਰ ਤੁਸੀਂ ਜਾਣਬੁੱਝ ਕੇ ਸਿੱਖਾਂ ਨੂੰ ਟਾਰਗੇਟ ਕਰੋਗੇ ਤੇ ਇਹ ਕਹੋਗੇ ਕਿ ਸਿੱਖ ਜਿਹੜੇ ਉਹ ਦਲਾਲ ਸੀਗੇ ਦਿੱਲੀ ਦੇ, ਐਂ ਪੇਸ਼ ਕਰੋਗੇ ਤਾਂ ਫਿਰ ਬਹੁਤ ਔਖੀ ਗੱਲ ਹੋਊਗੀ। ਮੈਡਮ, ਇਹ ਪੰਜਾਬ ਹੈ, ਇਹ ਪੰਜਾਬ ਹੈ ਤੇ ਪੰਜਾਬ ਦੇ ਜਿਹੜੇ ਜੰਮੇ ਜਾਏ ਨੇ ਉਹਨਾਂ ਦੇ ਨਿੱਤ ਮਹਿਮਾਂ ਨੇ। ਤੇਰੇ ਵਰਗੀਆਂ ਇੱਥੇ ਕਈ ਹਸਤੀਆਂ ਆਈਆਂ ਤੇ ਕਈ ਇੱਥੇ ਮਿੱਟੀ 'ਚ ਮਿਲ ਗਏ। ਇੱਥੇ ਅਬਦਾਲੀ ਵਰਗੇ ਆਏ, ਦੁਰਾਨੀ ਵਰਗੇ ਆਏ, ਇੱਥੇ ਬਹੁਤ ਮਹਾਨ ਜਰਨੈਲਾਂ ਨੇ ਆਏ ਤੇ ਆ ਕੇ ਪੰਜਾਬ ਦੀ ਹੱਦ ਨੂੰ ਪਾਰ ਨਾ ਕਰ ਸਕੇ। ਪੰਜਾਬ ਨੇ ਆਪਣੀਆਂ ਹੱਦਾਂ ਸਰਹੱਦਾਂ ਜਿਹੜੀਆਂ ਨੇ ਉਹ ਉੱਥੋਂ ਤੱਕ ਲੈ ਕੇ ਗਿਆ ਜਿੱਥੋਂ ਤੱਕ ਕਦੀ ਦੁਨੀਆ ਦੇ ਕਹਿੰਦੇ ਨੇ ਕਿ ਉੱਥੋਂ ਤੱਕ ਬਰਤਾਨੀਆ ਦਾ ਰਾਜ ਸੀ, ਸੂਰਜ ਨਹੀਂ ਸੀ ਡੁੱਬਦਾ ਉਹਨਾਂ ਦੇ ਰਾਜ ਦੇ ਵਿੱਚ। ਤੇ ਮੁਗਲਾਂ ਦੇ ਕੋਲੋਂ ਉਸ ਸਮੇਂ ਅਫਗਾਨਿਸਤਾਨ ਦੇ ਸ਼ਹਿਰ ਜਾਂ ਉਹਨਾਂ ਦੀਆਂ ਹੱਦਾਂ ਸਰਹੱਦਾਂ ਤੇ ਖਾਲਸੇ ਨੇ ਜਿਹੜੇ ਆ ਝੰਡੇ ਝੁਲਾਏ ਆ, ਇਸ ਗੱਲ ਇਤਿਹਾਸ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਮੇਰੀ ਇਹ ਬੇਨਤੀ ਆ ਕਿ ਪੰਜਾਬ ਦੇ ਵਿੱਚ ਅਜਿਹੀਆਂ ਘਟੀਆ ਜਿਹੜੀਆਂ ਘਟੀਆ ਐਕਸਪੈਰੀਮੈਂਟ ਨੇ ਉਹ ਨਾ ਕੀਤੇ ਜਾਣ, ਘਟੀਆ ਤਜਰਬੇ ਪੰਜਾਬ ਦੇ ਵਿੱਚ ਨਾ ਕੀਤੇ ਜਾਣ। ਪੰਜਾਬ ਨੂੰ ਇੱਕ ਲਾਈਵ ਦੀ ਤਰ੍ਹਾਂ ਯੂਜ਼ ਕਰ ਰਹੇ ਹੋ ਤੁਸੀਂ, ਦਿੱਲੀ ਬੈਠੇ ਕੋਈ, ਬੰਬੇ ਬੈਠਾ ਹੈ, ਤੁਹਾਨੂੰ ਸਾਡੀ ਹਿਸਟਰੀ ਦਾ ਕੋਈ ਪਤਾ ਨਹੀਂ, ਤੁਹਾਨੂੰ ਸਾਡੀ ਨਸਲ ਦਾ ਕੋਈ ਪਤਾ ਨਹੀਂ, ਤੁਹਾਨੂੰ ਸਾਡੇ ਸੁਭਾਅ ਦਾ ਕੋਈ ਪਤਾ ਨਹੀਂ, ਤੁਹਾਨੂੰ ਸਾਡੀ ਕਿਸੇ ਵੀ ਹਿਸਟਰੀ ਦਾ ਪਤਾ ਨਹੀਂ ਕਿ ਸਿੱਖ ਚਾਹੁੰਦੇ ਕੀ ਨੇ, ਸਿੱਖਾਂ ਨਾਲ ਜ਼ੁਲਮ ਕੀ ਹੋਇਆ ਆ, ਸਿੱਖਾਂ ਨੇ ਇਸ ਕੰਟਰੀ ਦੇ ਵਿੱਚ ਕੀਤਾ ਕੀ ਆ, ਕੋਈ ਪਤਾ ਨਹੀਂ ਹੈ। ਚੁੱਕ ਕੇ ਮੂੰਹ ਤੇ ਚਾਰ ਗੱਲਾਂ ਐਂ ਨੂੰ ਲਿਖਤੀਆਂ ਤੇ ਉਹ ਦੇਸੀ ਜਿਹੀ ਪੱਗ ਬਣਾ ਕੇ ਕਲੀਨ ਸ਼ੇਵ ਬੰਦੇ ਨੂੰ, ਸਰਦਾਰ ਆ ਗਿਆ ਜੀ, ਬੋਲੇ ਸੋ ਨਿਹਾਲ ਵੀ ਤੁਹਾਨੂੰ ਬੁਲਾਉਣਾ ਨਹੀਂ ਆਉਂਦਾ, ਫਤਿਹ ਵੀ ਤੁਹਾਨੂੰ ਬੁਲਾਉਣੀ ਨਹੀਂ ਆਉਂਦੀ, ਵਾਹਿਗੁਰੂ ਜੀ ਦਾ ਖਾਲਸਾ ਫਤਿਹ ਜੀ ਐਂ ਕਰਕੇ ਤੁਹਾਨੂੰ ਤੇ ਜੈਕਾਰਾ ਲਾਉਣਾ ਨਹੀਂ ਆਉਂਦਾ। ਬਹਿ ਜਾਂਦੇ ਹੋ ਤੁਸੀਂ ਪੰਜਾਬ ਦੇ ਉੱਤੇ ਫਿਲਮਾਂ ਬਣਾਉਣ, ਸਿੱਖੀ ਤੇ ਫਿਲਮਾਂ ਬਣਾਉਣ। ਸੋ ਇਹਦਾ ਇੱਕ ਸੈਂਸਰ ਬੋਰਡ ਇਦਾਂ ਦਾ ਹੋਣਾ ਚਾਹੀਦਾ ਜਿਹਦੇ ਵਿੱਚ ਸਾਡੀ ਐਸਜੀਪੀਸੀ ਜਾਂ ਸਾਡੀਆਂ ਹੋਰ ਸੰਸਥਾਵਾਂ ਦੇ ਨੁਮਾਇੰਦੇ ਹੋਣੇ ਚਾਹੀਦੇ ਨੇ। ਮੈਂ ਤੇ ਚਾਹਾਂਗਾ ਕਿ ਅਕਾਲ ਤਖਤ ਸਾਹਿਬ ਇਹ ਹੁਕਮ ਕਰੇ, ਪੰਜਾਬ ਦਾ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਜਿਹੜਾ ਕਿ ਟੋਟਲ ਦੁਨੀਆ ਦੇ ਵਿੱਚ ਜਿੱਥੇ ਸਿੱਖਾਂ ਦੀ ਕੋਈ ਗੱਲ ਆਵੇ ਉਹਨੂੰ ਸੈਂਸਰ ਕਰਨ ਲਈ, ਉਹਨੂੰ ਪਾਸ ਦੇਣ ਲਈ ਸਾਡੇ ਕੋਲ ਅਧਿਕਾਰ ਹੋਵੇ। ਔਰ ਇਹ ਜਿੰਨਾ ਚਿਰ ਸਾਡੇ ਤੋਂ ਸਰਟੀਫਿਕੇਟ ਨਹੀਂ ਲੈਂਦੇ, ਓਨਾ ਚਿਰ ਕੋਈ ਵੀ ਸਿੱਖਾਂ ਦੀ ਕਿਸੇ ਹਸਤੀ ਦਾ ਰੋਲ ਵਿੱਚ ਨਾ ਕੀਤਾ ਜਾਵੇ। ਸਾਡੇ ਕੋਲ ਕੇਸਾਂ ਧਾਰੀ ਬਹੁਤ ਜ਼ਿਆਦਾ ਐਕਟਰ ਨੇ। ਅਸੀਂ ਜਦੋਂ ਫਿਲਮ ਬਣਾਵਾਂਗੇ, ਅਸੀਂ ਬਣਾ ਲਾਂਗੇ ਸੰਤਾਂ ਤੇ। ਤੁਹਾਨੂੰ ਜ਼ਰੂਰਤ ਨਹੀਂ ਹੈ ਕਿ ਸੰਤ ਭਿੰਡਰਾਂ ਵਾਲੇ ਤੇ ਤੁਸੀਂ ਫਿਲਮ ਬਣਾਓ। ਜੇ ਤੁਸੀਂ ਇਦਾਂ ਦਾ ਕੁਝ ਕਰੋਗੇ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ। ਸੋ ਮੇਰੀ ਇਹ ਬੇਨਤੀ ਆ ਕਿ ਵੱਡੇ ਸਾਡੇ ਆਗੂਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਇੱਕ ਖਾਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਹੈ। ਇਹਦੇ ਉੱਤੇ ਇੱਕ ਸਾਡਾ ਸੈਂਸਰ ਬੋਰਡ ਹੋਣਾ ਚਾਹੀਦਾ ਹੈ ਤੇ ਜੇ ਇਹ ਸਾਨੂੰ ਵਿੱਚ ਨਹੀਂ ਲੈਂਦੇ ਤੇ ਫਿਰ ਜਿੰਨਾ ਚਿਰ ਆਪਾਂ ਇਸ ਕੰਟਰੀ ਦਾ ਹਿੱਸਾ ਆ, ਜਿੰਨਾ ਚਿਰ ਇਹਦੇ ਵਿੱਚ ਰਹਿ ਰਹੇ ਆ, ਇਹਦੇ ਕਾਨੂੰਨ ਦੇ ਮੁਤਾਬਕ ਰਿਟ ਲਾਉਣੀ ਚਾਹੀਦੀ ਆ। ਕੋਰਟ ਦੇ ਵਿੱਚ ਰਿਟ ਲਾ ਕੇ ਤੇ ਫਿਰ ਉਸ ਨੂੰ ਰੋਕਣਾ ਚਾਹੀਦਾ ਹੈ। ਮੇਰੇ ਖਿਆਲ 'ਚ ਇਮਾਨ ਸਿੰਘ ਮਾਨ ਸਾਹਿਬ ਹੁਣਾਂ ਨੇ, ਜਿਹੜੇ ਖਹਿਰਾ ਸਾਹਿਬ ਦੇ ਬੇਟੇ ਨੇ, ਉਹਨਾਂ ਨੇ ਰਿਟ ਲਾਈ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਅਸੀਂ ਵੀ ਇਹਦਾ ਉਪਰਾਲਾ ਕਰ ਰਹੇ ਹਾਂ, ਸਾਰੇ ਰਲ ਮਿਲ ਕੇ ਆਪਾਂ ਇੱਥੇ ਕੰਮ ਕਰਨਾ ਜੀ। ਮੇਰੀਆਂ ਇੰਨੀਆਂ ਹੀ ਬੇਨਤੀਆਂ ਸਨ ਅੱਜ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।